ਦਿੱਤੀ, ਪਰ ਉਸ ਜਗ੍ਹਾ ਤੇ ਇੱਕ ਮੂੰਹ ਬੰਨ੍ਹਿਆ ਸੀ ਇੱਕ ਵਿਅਕਤੀ ਦਾ, ਫੋਰਚੂਨਰ ਗੱਡੀ ਸੀ ਉਸ ਕੋਲੇ, ਉਹ ਆਇਆ ਹੈਗਾ ਤੇ ਸਾਡੇ ਕੋਲ ਖਲੋਤਾ ਰਿਹਾ, ਪਰ ਉਸਨੇ ਕੋਈ ਸਾਨੂੰ ਢੁਕਵਾਂ ਜਵਾਬ ਨਹੀਂ ਦਿੱਤਾ। ਮੀਡੀਆ
ਲੱਗੇ ਸੀ, ਇੱਥੇ ਵੀ ਬੋਰਡ ਲੱਗਿਆ ਸੀਗਾ, ਪਰਲ ਕੰਪਨੀ ਦਾ ਲੱਗਿਆ ਸੀਗਾ, ਪਰ ਇੱਥੇ ਕੰਧ ਨਹੀਂ ਛੱਡੀ, ਕੰਧ ਦੀ ਇੱਕ ਇੱਟ ਨਹੀਂ ਛੱਡੀ। ਇੱਥੇ 9 ਫੁੱਟ ਉੱਚੀ ਕੰਧ ਸੀਗੀ, ਗੇਟ ਸੀਗਾ, ਉਹ ਜਿੱਥੇ ਗੁੱਠ ਆ ਉਹ ਗੁੱਠ ਦੇ ਉੱਤੇ ਗੇਟ ਸੀਗਾ। ਤੇ ਬਸ ਫਿਰ ਤੇਰਾ ਕੰਮ ਹੋਇਆ ਹੀ ਪਿਆ ਸਮਝ ਲਾ।
ਵਿੱਚ ਹੀ ਆ ਫਿਰ ਤਾਂ ਇਹ।
ਤੁਹਾਡਾ ਨਾਂ ਕੀ ਹੈ ਜੀ?
ਆਧਾਰ ਕਾਰਡ ਤੇ
ਉਹ ਲੈਣੇ ਲੈਣੇ।
ਆ ਦੱਸ ਕੇ ਜਾਇਓ ਜ਼ਮੀਨ ਬਾਰੇ, ਤੁਸੀਂ ਤੁਰ ਚੱਲੇ ਬਾਈ ਜੀ।
ਕੀ ਨਾਮ ਹੈਗਾ ਬਾਈ ਜੀ ਆਪਣਾ?
ਤੁਹਾਡਾ ਨਾਂ ਕੀ ਆ ਵੈਸੇ?
ਅੱਛਾ ਜੀ,
ਆਪਾਂ ਰਹਿਣ ਵਾਲੇ ਕਿੱਥੋਂ ਦੇ ਜੀ? ਹੈ ਜੀ।
ਥਾਣੇ ਬੁਲਾਇਆ।
ਆਇਆ ਵੀ ਨੌ ਪੱਟੀ ਜਾ ਰਿਹਾ। ਇੱਥੇ ਬੰਦਿਆਂ ਨੂੰ ਆ ਕੇ ਪੁੱਛਿਆ ਗਿਆ, ਉਹਨਾਂ ਨੇ ਸਾਨੂੰ ਦੱਸਿਆ ਵੀ ਸਾਨੂੰ ਤਾਂ ਲੇਬਰ ਆ, ਅਸੀਂ ਤਾਂ ਠੇਕੇਦਾਰ ਦੇ ਭੇਜੇ ਹੋਏ ਆ। ਪੁੱਛਿਆ ਵੀ ਕੌਣ ਆ ਬੰਦਾ?
ਤੁਹਾਡਾ ਸਵਾਗਤ ਹੈ ਜੀ Regular Ground 24 news channel ਤੇ, ਮੈਂ ਤੁਹਾਡਾ ਆਪਣਾ ਰਾਜ ਗਾਲਬ। ਅੱਜ ਅਸੀਂ ਪਹੁੰਚੇ ਹਾਂ moga ਵਿਖੇ, ਜਿੱਥੇ ਕਿ ਬੁੱਗੀਪੁਰਾ ਚੌਂਕ ਦੇ ਵਿੱਚ ਇੱਕ ਮਸਲਾ ਹੋਇਆ ਜੋ ਪਰਲ ਗਰੁੱਪ ਦੇ ਵਿੱਚ ਨਿਵੇਸ਼ਕਾਂ ਨੇ ਕਰੋੜਾਂ ਰੁਪਈਆ ਲਾਇਆ ਹੈਗਾ। ਉਸ ਨਿਵੇਸ਼ਕਾਂ ਦਾ ਜੋ ਪਰਲ ਗਰੁੱਪ ਨੇ ਪੰਜਾਬ ਵਿੱਚ ਜਗ੍ਹਾ ਜਗ੍ਹਾ ਜੋ ਪਲਾਟ ਖਰੀਦੇ ਸੀ, ਜਾਇਦਾਦਾਂ ਖਰੀਦੀਆਂ ਸੀਗੀਆਂ, ਉਸ ਵਿੱਚ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਕਿ ਕਿਸੇ ਵੱਲੋਂ ਜੋ ਪਰਲ ਗਰੁੱਪ ਦੀ ਜਗ੍ਹਾ ਜਾਇਦਾਦ ਸੀ ਉਸ ਉੱਤੇ ਉਸਾਰੀ ਕਰਨ ਦਾ ਮਾਮਲਾ ਸਾਹਮਣੇ ਆਇਆ। ਜੋ ਸਾਈਡ ਤੇ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਕਿ ਮਿਸਤਰੀ ਲੱਗੇ ਹੈਗੇ ਆ, ਨਿਉਆਂ ਪੱਟ ਕੇ ਉਹ ਕੋਈ ਆਪਣੀ ਉਸਾਰੀ ਕਰ ਰਹੇ ਆ, ਦੁਕਾਨ ਬਣਾ ਰਹੇ ਆ ਜਾਂ ਕੀ ਬਣਾ ਰਹੇ ਆ। ਪਰ ਜੋ ਠੇਕੇਦਾਰ ਸੀਗਾ, ਜਦੋਂ ਪੁੱਛਿਆ ਗਿਆ ਵੀ ਤੁਸੀਂ ਕਿਹਨਾਂ ਨੇ ਕੌਣ ਬਣਾ ਰਿਹਾ, ਉਹਨਾਂ ਨੇ ਪੂਰੀ ਸਾਨੂੰ ਜਾਣਕਾਰੀ ਦਿੱਤੀ। ਪਰ ਉਸ ਜਗ੍ਹਾ ਤੇ ਇੱਕ ਮੂੰਹ ਬੰਨ੍ਹਿਆ ਸੀ ਇੱਕ ਵਿਅਕਤੀ ਦਾ, ਫੋਰਚੂਨਰ ਗੱਡੀ ਸੀ ਉਸ ਕੋਲੇ, ਉਹ ਆਇਆ ਹੈਗਾ ਤੇ ਸਾਡੇ ਕੋਲ ਖਲੋਤਾ ਰਿਹਾ, ਪਰ ਉਸਨੇ ਕੋਈ ਸਾਨੂੰ ਢੁਕਵਾਂ ਜਵਾਬ ਨਹੀਂ ਦਿੱਤਾ। ਮੀਡੀਆ ਤੋਂ ਭੱਜਦਾ ਵੀ ਨਜ਼ਰ ਆਇਆ ਵੀਡੀਓ ਦੇ ਵਿੱਚ ਤੁਹਾਨੂੰ, ਜੋ ਤੁਸੀਂ ਵੀਡੀਓ ਦੇਖ ਰਹੇ ਹੋ। ਪਰ ਜਾਂਦਾ ਜਾਂਦਾ ਸਾਨੂੰ ਕਹਿ ਗਿਆ ਵੀ ਅਸੀਂ ਜਦੋਂ ਉਹਨਾਂ ਨੂੰ ਸਵਾਲ ਜਵਾਬ ਕੀਤੇ ਹੈਗੇ ਆ ਵੀ ਸਰ ਵੀ ਜੋ ਪਰਲ ਗਰੁੱਪ ਦੀ ਇਹ ਜਗ੍ਹਾ ਹੈਗੀ ਆ, ਵੀ ਤੁਸੀਂ ਕਿਸੇ ਦੀ ਪਰਮਿਸ਼ਨ ਨਾਲ ਇੱਥੇ ਨਿਉਆਂ ਕੱਢ ਰਹੇ ਆ, ਕੀ ਬਣਾ ਰਹੇ ਆ? ਉਸਨੇ ਕਿਹਾ ਹੈਗਾ ਵੀ ਮੇਰੇ ਕੋਲ ਲੀਗਲ ਜੋ ਡਾਕੂਮੈਂਟ ਹੈਗੇ ਮੈਂ ਲੈ ਕੇ ਤੁਹਾਨੂੰ ਦਿਖਾਊਂਗਾ, ਮੈਂ ਪੁਲਿਸ ਥਾਣੇ ਚੱਲਿਆ ਹੈਗਾ। ਪਰ ਅਸੀਂ ਕਾਫੀ ਟਾਈਮ ਉੱਥੇ ਰੁਕੇ ਰਹੇ ਹੈਗੇ ਆ, ਪਰ ਉਹ ਵਾਪਸ ਨਹੀਂ ਮੁੜਿਆ। ਉਸ ਤੋਂ ਬਾਅਦ ਜੋ ਇਨਸਾਫ ਦੀ ਆਵਾਜ਼ ਦੀ ਜੋ ਜਥੇਬੰਦੀ ਸੀਗੀ, ਉਹਨਾਂ ਦੀ ਵਾਈਟ ਵੀ ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਦਿਖਾਵਾਂਗੇ। ਉਹਨਾਂ ਨੇ ਦੱਸਿਆ ਹੈਗਾ ਵੀ ਸਾਨੂੰ ਪਤਾ ਸੀ ਵੀ ਪਰਲ ਗਰੁੱਪ ਦੀ ਜਗ੍ਹਾ ਹੈਗੀ ਆ, ਪਰ ਜੋ ਵਿਅਕਤੀ ਹੈਗਾ ਵੀ ਸਾਨੂੰ ਉਸਨੇ ਢੁਕਵੀਂ ਸਾਨੂੰ ਕੋਈ ਪੂਰੀ ਜਾਣਕਾਰੀ ਨਹੀਂ ਦਿੱਤੀ। ਉਹਨਾਂ ਨੇ ਸਾਨੂੰ ਦੱਸਿਆ ਵੀ ਸਾਨੂੰ ਲੱਗਿਆ ਵੀ ਇਹ ਜੋ ਲਾਲਚੀ ਕੋਈ ਇਨਸਾਨ ਹੈਗਾ ਜਿਸ ਨੇ ਇਸ ਜਗ੍ਹਾ ਤੇ ਆਪਣੀ ਕੋਈ ਨਜਾਇਜ਼ ਜੋ ਉਸਾਰੀ ਕਰਨ ਦੀ ਨੀਤੀ ਨਾਲ ਮਿਸਤਰੀ ਲਾਏ ਸੀਗੇ। ਉਸ ਸੰਬੰਧ ਵਿੱਚ ਅਸੀਂ ਅੱਜ ਡੀਸੀ ਦਫ਼ਤਰ ਵੀ ਇੱਕ ਦਰਖਾਸਤ ਦੇ ਕੇ ਚੱਲੇ ਹਾਂ। ਵੇਖਦੇ ਰਹੋ Regular Ground 24 news channel. ਮੈਂ ਤੁਹਾਡਾ ਹਾਂਜੀ ਬਾਈ ਜੀ, ਹੈਲੋ
ਬਾਈ ਜੀ ਇੱਕ ਮਿੰਟ ਸੁਣਿਓ ਤਾਂ ਸਹੀ, ਆ ਦੱਸ ਕੇ ਜਾਇਓ ਜ਼ਮੀਨ ਬਾਰੇ, ਤੁਸੀਂ ਤੁਰ ਚੱਲੇ ਬਾਈ ਜੀ।
ਹੈਲੋ, ਜਾਣ ਦੇ ਜਾਣ ਦੇ ਜਾਣ ਦੇ, ਇਹਨੇ ਖਾਣਾ ਨਹੀਂਗਾ।
ਠੇਕੇਦਾਰਾਂ ਨੂੰ ਪੱਖ ਲੈ ਲਓ ਮੈਂ। ਹਾਂਜੀ, ਅੱਛਾ, ਤੁਹਾਡਾ ਨਾਂ ਕੀ ਆ ਵੈਸੇ?
ਅੱਛਾ ਜੀ, ਕੀ ਨਾਮ ਹੈਗਾ ਬਾਈ ਜੀ ਆਪਣਾ?
ਅੱਛਾ, ਤੇ ਆਪਾਂ ਰਹਿਣ ਵਾਲੇ ਕਿੱਥੋਂ ਦੇ ਜੀ?
ਅੱਛਾ ਜੀ,
ਥਾਣੇ ਬੁਲਾਇਆ ਉਹਨਾਂ ਨੇ,
ਹੈ ਜੀ?
ਥਾਣੇ ਬੁਲਾਇਆ।
ਥਾਣੇ ਬੁਲਾਇਆ ਉਹਨਾਂ ਨੇ, ਥਾਣੇ ਜਾ ਕੇ ਉਹਨੇ ਅੱਗੇ ਡਾਕੂਮੈਂਟ ਦਿਖਾ ਦਾਂਗੇ ਉਹਨਾਂ ਨੂੰ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜਨਾਬ।
ਠੀਕ ਹੈ ਜੀ, ਆ ਜਾਓ ਆ ਜਾਓ। ਨਾਂ ਕੀ ਆ ਤੇਰਾ?
ਨਾਂ ਕੀ ਆ ਤੁਹਾਡਾ?
ਮੇਨ ਚੋਰ ਇਹ ਆ
ਤੁਹਾਡਾ ਨਾਂ ਕੀ ਆ?
ਨਾਂ ਕੀ ਆ?
ਨਾਮ ਕਾ ਕਰਮਜੀਤ ਮੇਰਾ ਨਾਮ ਹੈ।
ਹੈ?
ਪਿੰਡ ਕਿੱਥੋਂ ਰਹਿਣ ਵਾਲੇ?
ਆਈਡੀ ਦਿਖਾ ਉਹਦੀ ਕਿਹੜੀ ਆ?
ਆਈਡੀ
ਆਧਾਰ ਕਾਰਡ ਕੋ ਦਿਖਾ ਕੱਢ ਕੇ।
ਆਈਡੀ ਹੈ।
ਬਾਈ, ਇਹ ਕੁਛ ਨਹੀਂ ਦਿਖਾ ਰਿਹਾ, ਇਹ ਬੰਦਾ ਇਨਵੋਲਵ ਆ ਨਾਲ ਕਬਜ਼ੇ ਦੇ ਵਿੱਚ।
ਹਾਂਜੀ, ਰੁਕ ਜਾ ਨਾ, ਮੈਂ ਕਿਹੜਾ ਭੱਜਣ ਲੱਗਾ।
ਲੈ ਹਾਂ, ਭੱਜਦਾ ਨਹੀਂ।
ਲੈ ਲਓ ਜੀ, ਭੱਜਣਾ ਥੋੜ੍ਹਾ ਆ।
ਕਬਲ
ਆਧਾਰ ਕਾਰਡ ਦਿਖਾ ਜਾਂ ਲਾਇਸੈਂਸ ਕੁਛ ਤਾਂ ਹੁਣ ਤੇਰੇ ਕੋਲ।
ਕਿਆ ਆਪਾਂ ਬੰਦੇ ਲਾਤੇ, ਲੇਬਰ ਲੱਗੀ ਹੋਈ ਹੈ ਜੀ।
ਲਾਇਸੈਂਸ ਦਿਖਾ, ਕੀ ਹੈ ਤੇਰਾ, ਕੀ ਹੈ ਐਡਰੈਸ ਤੇਰਾ? ਐਡਰੈਸ ਕਾਰਡ ਜਲਦੀ ਕਰ।
ਐਡਰੈਸ ਲਿਖਾਇਓ ਜੀ, ਕੀ ਨਾਂ ਤੁਹਾਡਾ?
ਇਹ ਜਦੋਂ ਉਹਨਾਂ ਦੇ ਫੋਨ ਤੇ ਆਰਡਰ ਲੈ ਰਿਹਾ ਇੱਟਾਂ ਦਾ, ਬਜਰੀ ਸਭ ਕੁਝ
ਆਧਾਰ ਕਾਰਡ ਜੀ,
ਆਧਾਰ ਕਾਰਡ ਦਿਖਾ ਦੇ।
ਮੰਗਵਾ ਰਿਹਾ, ਉਹਨਾਂ ਦਾ ਨੰਬਰ ਕਿਉਂ ਨਹੀਂ ਦਿੰਦੇ?
ਆਧਾਰ ਕਾਰਡ ਹੈ ਨਹੀਂ ਜੀ।
ਜੇ ਨੰਬਰ ਮੰਗਦੇ, ਕਹਿੰਦਾ ਨੰਬਰ ਹੈ ਨਹੀਂ।
ਲਾਇਸੈਂਸ।
ਨਾ ਨੰਬਰ ਦੇਣ ਤੋਂ ਵੀ ਭੱਜਦੇ ਆ, ਨਾ ਦੱਸਣ ਤੋਂ ਵੀ
ਕੀ ਨਾਂ ਤੇਰਾ?
ਕਰਮਜੀਤ ਸਿੰਘ,
ਭੱਜਦੇ ਆ।
ਕਰਮਜੀਤ। ਕਿਹੜਾ ਪਿੰਡ ਤੇਰਾ?
ਪਿੰਡ ਸਲੇਣਾ ਜੀ।
ਹੈ?
ਸਲੇਣਾ ਜੀ।
ਨਹੀਂ, ਇਹ ਠੇਕਾ ਤੇਰਾ ਲਿਆ ਹੋਇਆ ਇੱਥੇ?
ਸਲੀਨੇ ਦਾ ਬੰਦਾ ਤੂੰ ਪੈਗੀ ਹੋਣਾ ਨੂੰ ਜਾਣਦਾ ਤੇ ਬਸ ਫਿਰ ਤੇਰਾ ਕੰਮ ਹੋਇਆ ਹੀ ਪਿਆ ਸਮਝ ਲਾ।
ਹਾਂਜੀ ਹਾਂਜੀ ਹਾਂਜੀ।
ਹਾਂ,
ਵਿੱਚ ਹੀ ਆ ਫਿਰ ਤਾਂ ਇਹ।
ਪੈਗੀ ਮੇਰਾ ਭਰਾ ਵਾ,
ਤੁਹਾਡਾ ਨਾਂ ਕੀ ਹੈ ਜੀ?
ਕਰਮਜੀਤ ਆ, ਆਧਾਰ ਕਾਰਡ ਤੇ ਸਭ ਲਿਖਿਆ
ਅੱਛਾ, ਤੇ
ਉਹ ਲੈਨੇ ਆ, ਲੈਨੇ।
ਜੀ।
ਠੇਕਾ ਤੁਹਾਡਾ ਲਿਆ ਹੋਇਆ ਇੱਥੇ ਦਿਹਾੜੀ ਤੇ?
ਨਹੀਂ, ਠੇਕਾ ਨਹੀਂ, ਦਿਹਾੜੀ ਤੇ ਕੰਮ ਆ ਜੀ। ਹਾਂਜੀ, ਦਿਹਾੜੀ ਕਰਦੇ।
ਤੇ ਇਹ ਤੁਹਾਨੂੰ ਪਤਾ ਜ਼ਮੀਨ ਕਿਹਦੀ ਆ ਇਹ?
ਨਹੀਂ, ਸਾਨੂੰ ਨਹੀਂ ਪਤਾ, ਅਸੀਂ ਤਾਂ ਦਿਹਾੜੀ ਲੈਣੀ ਆ ਜੀ।
ਅੱਛਾ, ਨਹੀਂ ਇਹ
ਹਾਂਜੀ।
ਨਹੀਂ, ਜਿੰਨਾ ਬੰਦਿਆਂ ਨਾਲ ਤੁਹਾਡੀ
ਤਾਂ ਕਹਿ ਰਹੇ ਵੀ ਤੁਸੀਂ ਇਨਵੋਲਵ ਹੋ ਵਿੱਚ।
ਨਹੀਂ ਨਹੀਂ, ਦਿਹਾੜੀ ਤੇ ਕੰਮ ਆ ਜੀ।
ਇਹ ਇਨਵੋਲਵ ਆ ਜੀ, ਮੈਂ ਖੁਦ ਕਹਿ ਰਿਹਾ, ਮੇਰੇ ਕੋਲ ਰਿਕਾਰਡਿੰਗਾਂ ਇਹਦੀਆਂ ਸਾਰਾ ਕੁਝ
ਨਹੀਂ।
ਕਰਮਜੀਤ,
ਹੈਗੀਆਂ।
ਹਾਂਜੀ ਹਾਂਜੀ।
ਜਿੰਨਾ ਤੇਰੀ ਗੱਲਬਾਤ ਹੋਈ ਹੈ, ਕੀ ਨਾਂ ਉਹਨਾਂ ਦਾ ਜਿੰਨਾ ਤੈਨੂੰ ਪਤਾ ਹੀ ਨਹੀਂਗਾ ਕੋਈ ਨੰਬਰ
ਨਹੀਂ, ਨਾਮ ਨਹੀਂ ਜਾਣਦਾ ਜੀ ਨਹੀਂ ਜੀ।
ਤੂੰ ਬਿਨਾਂ ਨਾਂ ਤੋਂ ਕਿਵੇਂ ਗੱਲ ਕਰ ਲਈ ਯਾਰ?
ਵਗੈਰਾ?
ਤੇ ਠੇਕਾ ਪਾ ਕੇ ਮੈਂ ਨਾਂ ਤੋਂ ਬਿਨਾਂ ਕਿਵੇਂ?
ਠੇਕਾ ਨਹੀਂ ਲਿਆ ਜੀ ਸਰ ਜੀ, ਅੱਡੇ ਤੇ ਗੱਲਬਾਤ ਹੋਈ, ਅੱਡੇ ਤੇ ਬੰਦੇ ਸਾਰੇ ਲੇਬਰ ਵਾਲੇ ਅੱਡੇ ਤੋਂ ਆਏ ਆ।
ਅੱਛਾ, ਆ ਫੋਟੋ ਕਾਪੀ ਮਾਰੋ ਜੀ, ਫੋਟੋ ਕਾਪੀ ਮਾਰੀਆਂ ਦੀ
ਹਾਂਜੀ ਹਾਂਜੀ ਹਾਂ।
ਆ ਨਿਉਆਂ ਕਢਾਈਆਂ ਕਹਿੰਦੇ ਵੀ ਤੁਸੀਂ ਆਹ ਦੇਖੋ ਬੋਲ ਰਹੇ ਆ ਸਾਰੇ।
ਫੋਟੋ ਕਾਪੀ ਮਾਰੋ।
ਆਪ ਵੀ ਕੋਲੇ ਖੜੇ ਸੀਗੇ ਜੀ ਜਦੋਂ ਉਹਨਾਂ ਨੇ ਨਿਉਂ ਕਢਾਈਆਂ, ਹੁਣ ਵੀ ਕੋਲੇ ਖੜੇ ਸੀ, ਹੁਣ ਵੀ ਬਿਆਨ ਲੈ ਲੈਂਦੇ ਉਹਨਾਂ ਦਾ।
ਅੱਛਾ,
ਅਸੀਂ ਤਾਂ ਦਿਹਾੜੀ ਕਰਨੀ ਹੈ ਜੀ, ਇੱਥੇ ਨਹੀਂ ਤੇ ਉੱਥੇ ਹੋਰ ਕਿਤੇ ਸਹੀ।
ਹੂੰ ਹੂੰ ਠੀਕ, ਬਿਲਕੁਲ ਬਿਲਕੁਲ ਠੀਕ ਆ, ਠੀਕ।
ਠੀਕ ਹੈ, ਲੇਬਰ ਲੈਣੀ ਆ ਜੀ। ਠੀਕ ਹੈ ਜੀ ਸਰ। ਹਾਂਜੀ।
ਹਾਂਜੀ ਬਾਈ ਜੀ, ਕੀ ਨਾਮ ਹੈਗਾ ਤੁਹਾਡਾ?
ਮਨਦੀਪ ਸਿੰਘ ਕੋਕਰੀ ਕਲਾਂ ਮੇਰਾ ਨਾਮ ਹੈ ਜੀ।
ਠੀਕ ਹੈ ਜੀ, ਤੇ ਕੀ ਮਸਲਾ ਕੀ ਹੈਗਾ ਜੀ ਇਹ?
ਮਸਲਾ ਜੀ ਇਹ ਸਾਡਾ ਪਰਲ ਕੰਪਨੀ ਦੀ ਜਗ੍ਹਾ ਇਹ moga ਸ਼ਹਿਰ ਦੇ ਵਿੱਚ ਇਹ ਹਾਈਵੇ ਦੇ ਨਾਲ ਲੱਗਦੀ ਜਗ੍ਹਾ ਇਹ।
ਜੀ।
ਇਹ ਜਦੋਂ ਦੀ ਅਸੀਂ ਕੰਪਨੀ ਜਗ੍ਹਾ ਖਰੀਦੀ ਆ, ਉਦੋਂ ਦੀ ਲਗਭਗ ਇਹ ਇਸ ਤਰ੍ਹਾਂ ਹੀ ਪਈ ਆ।
ਠੀਕ ਹੈ,
ਇਹਦੀਆਂ ਕੰਧਾਂ ਕੁੰਧਾਂ ਚਾਰ ਦੀਵਾਰੀਆਂ ਸਾਰੀਆਂ ਡਿੱਗੀਆਂ ਡੁੱਗੀਆਂ ਜਿਸ ਤਰ੍ਹਾਂ ਸੀਗੀਆਂ, ਪਰ ਜਿਵੇਂ ਅਸੀਂ ਦੇਖਦੇ ਆਏ ਆ, ਇਹ ਉਸੇ ਤਰ੍ਹਾਂ ਹੀ ਸੁਪਰੀਮ ਕੋਰਟ ਨਾਲ ਅਟੈਚ ਹੋ ਗਈ ਆ ਇਹ ਪ੍ਰਾਪਰਟੀ।
ਠੀਕ ਹੈ ਜੀ। ਅੱਛਾ ਜੀ,
ਪਰ ਹੁਣ ਅੱਜ ਸਾਨੂੰ 4-5 ਦਿਨ ਤੋਂ ਪਹਿਲਾਂ ਪਤਾ ਲੱਗਿਆ ਵੀ ਇਸ ਜਗ੍ਹਾ ਦੇ ਉੱਤੇ ਕੋਈ ਉਹ ਆ ਨਜਾਇਜ਼ ਕਬਜ਼ਾ ਕਰ ਰਹੇ ਆ।
ਠੀਕ ਆ। ਕੁਛ ਬਣਾਉਣ ਦੀ ਕੋਸ਼ਿਸ਼ ਕਰਦੇ ਪਏ ਨਾ?
ਜਦੋਂ ਹਾਂਜੀ, ਕੁਝ ਬਣਾਉਣ ਦੀ ਕੋਸ਼ਿਸ਼ ਕਰਦੇ ਪਏ ਆ।
ਠੀਕ।
ਉਹਨਾਂ ਨੇ ਆਖਿਆ ਬੇਵਾਦ ਪਈ ਆ। ਪਹਿਲਾਂ ਇੱਥੋਂ ਕੰਧਾਂ ਦੀਆਂ ਕੰਧਾਂ ਚੋਰੀ ਹੋ ਗਈਆਂ, ਇੱਥੋਂ ਨਾਲਾ ਬਣਿਆ, ਉਹ ਕੰਧਾਂ ਚੋਰੀ ਕਰਕੇ ਲੈ ਗਏ ਲੋਕ।
ਅੱਛਾ ਜੀ। ਹਾਂਜੀ।
ਇਹ ਸੁਪਰੀਮ ਕੋਰਟ ਦੇ ਆਰਡਰ ਨਾਲ ਅਟੈਚ ਹੋਣ ਕਰਕੇ ਇੱਥੇ ਕੋਈ ਰਾਖੀ ਨਹੀਂ ਕਿਸੇ ਨੇ ਕੀਤੀ, ਪਰ ਅਸੀਂ ਤੁਰਦੇ ਫਿਰਦੇ ਆਉਂਦੇ ਜਾਂਦੇ ਨਿਗਰਾਨੀ ਰੱਖਦੇ ਇਹਦੀ।
ਅੱਛਾ ਜੀ।
ਪਰ ਸਾਡੇ ਦੇਖਣ 'ਚ ਇਹ ਆਇਆ ਵੀ ਨੌ ਪੱਟੀ ਜਾ ਰਿਹਾ। ਇੱਥੇ ਬੰਦਿਆਂ ਨੂੰ ਆ ਕੇ ਪੁੱਛਿਆ ਗਿਆ, ਉਹਨਾਂ ਨੇ ਸਾਨੂੰ ਦੱਸਿਆ ਵੀ ਸਾਨੂੰ ਤਾਂ ਲੇਬਰ ਆ, ਅਸੀਂ ਤਾਂ ਠੇਕੇਦਾਰ ਦੇ ਭੇਜੇ ਹੋਏ ਆ। ਪੁੱਛਿਆ ਵੀ ਕੌਣ ਆ ਬੰਦਾ, ਕਿਹੜਾ ਪਟਾ ਰਿਹਾ, ਕਿਹਦਾ। ਫਿਰ ਬਾਅਦ ਸਾਨੂੰ ਬੰਦਾ ਇੱਕ ਸ਼ੋਅ ਹੋਇਆ, ਉਹਦਾ ਫੋਰਚੂਨਰ ਗੱਡੀ ਆ, ਨੰਬਰ ਹੈਗਾ HR 25H 0001।
HR 025 HR 25 0001।
ਉਹ ਬੰਦਾ ਸਾਹਮਣੇ ਸਾਡੇ ਰਾਤ ਆਇਆ, ਕਹਿੰਦਾ ਇਹ ਸਾਡੀ ਜਗ੍ਹਾ ਖਰੀਦੀ ਹੋਈ ਹੈ।
ਅੱਛਾ ਜੀ।
ਮੈਂ ਕਿਹਾ ਜੀ ਇਹਦਾ CLU ਪਾਸ ਹੋਇਆ ਹੋਇਆ, ਤਾਂ ਬਹੁਤ ਚਿਰ ਦੀ ਜਗ੍ਹਾ ਇਸ ਤਰ੍ਹਾਂ ਹੀ ਪਈ ਆ, ਜਿਵੇਂ ਪ੍ਰਾਪਰਟੀ ਪਈ ਸੀ ਉਸੇ ਤਰ੍ਹਾਂ ਹੀ ਅਟੈਚ ਆ, ਇਸੇ ਤਰ੍ਹਾਂ ਹੀ ਸੁਪਰੀਮ ਕੋਰਟ ਦੇ ਆਰਡਰ ਨਾਲ ਇਹ ਅਟੈਚ ਹੋਈ ਹੋਈ ਆ।
ਅੱਛਾ ਜੀ।
ਉਹਨਾਂ ਨੇ ਨਜਾਇਜ਼ ਰਾਤੇ ਰਾਤ ਕਿਤੇ ਇੱਟ ਸਟਾ ਲਈ, ਕਿਤੇ ਰੇਤਾ ਸਟਾ ਲਿਆ।
ਮਤਲਬ ਜਿਨ੍ਹਾਂ ਨੇ ਪੈਸਾ pearl ਕੰਪਨੀ ਦੇ ਵਿੱਚ ਨਿਵੇਸ਼ ਕੀਤਾ ਸੀਗਾ, ਇਹ pearl ਕੰਪਨੀ ਦਾ ਖਰੀਦੀ ਸੀਗੇ।
ਇਹ pearl ਕੰਪਨੀ ਦੀ ਖਰੀਦੀ ਹੋਈ, ਸਾਰੇ ਲੋਕ ਪਬਲਿਕ ਦੇ ਪੈਸੇ ਨਾਲ ਖਰੀਦੀ ਹੋਈ ਜਗ੍ਹਾ
ਅੱਛਾ ਜੀ,
ਸਰ,
ਇਹ।
ਠੀਕ ਹੈ ਜੀ।
ਜਿਸ ਤਰ੍ਹਾਂ ਲਗਾਤਾਰ ਗਵਰਨਮੈਂਟ ਵੱਲੋਂ ਜਾਂ ਮੁੱਖ ਮੰਤਰੀ ਵੱਲੋਂ ਬਿਆਨ ਆ ਰਹੇ ਆ ਕਿ ਵੀ ਜਿਹੜੀਆਂ ਜ਼ਮੀਨਾਂ ਪਰਲ ਦੀਆਂ ਵਾ ਵੀ ਉਹ 'ਤੇ ਕੋਈ ਵੀ ਖੇਤੀ ਜਾਂ ਕੋਈ ਵੀ ਚੀਜ਼ ਨਹੀਂ ਬਣਾਈ ਜਾ ਸਕਦੀ, ਤੁਹਾਡਾ ਕੀ ਵੀ ਇਹ ਲੀਗਲ ਤੌਰ ਤੇ ਕੰਮ ਚੱਲ ਰਿਹਾ?
ਇਹ ਬਿਲਕੁਲ ਇਹ ਅਨਲੀਗਲ ਤੌਰ ਤੇ ਚੱਲ ਰਿਹਾ ਜੀ।
ਅੱਛਾ ਜੀ।
ਵਿਜੀਲੈਂਸ ਦਾ cm Mann ਸਾਹਿਬ ਨੇ ਆਰਡਰ ਕੀਤੇ ਹੋਏ ਆ। ਬਹੁਤ ਜਗ੍ਹਾ ਤੇ ਬੋਰਡ ਲੱਗੇ, ਇੱਥੇ ਬੋਰਡ ਲੱਗਿਆ ਸੀਗਾ ਵੀ ਇਹ ਪ੍ਰਾਪਰਟੀ ਅਟੈਚ ਆ, ਪਰ ਬੋਰਡ ਪੱਟ ਕੇ ਗਲਤ ਸ਼ਰਾਰਤੀ ਅਨਸਰਾਂ ਨੇ ਉੱਥੋਂ ਰਸਤਾ ਬਣਾ ਲਿਆ, ਰਸਤਾ ਬਣਾ ਕੇ ਪੱਟ ਪਟਈਆ, ਇਹ ਬਹੁਤ ਹਾਲਤ ਖਰਾਬ ਕੀਤੀ।
ਅੱਛਾ ਜੀ।
ਇਹਦੇ ਵਿੱਚੋਂ ਦਰਖਤ ਹੀ ਪੱਟ ਕੇ ਲੈ ਗਏ, ਕਿਤੇ ਕੁਛ ਚੱਕ ਕੇ ਲੈ ਗਏ।
ਹਾਂਜੀ,
ਪਰ ਅੱਜ ਪਰਸੋਂ ਦੀ ਹਾਲਾਤ ਇਹ ਬਣ ਰਹੇ ਵੀ ਸ਼ਰੇਆਮ ਕਬਜ਼ਾ ਹੀ ਹੋਣ ਲੱਗ ਗਿਆ।
ਠੀਕ ਹੈ। ਤੁਸੀਂ ਜੀ ਜੀ ਜੀ
ਆਹ ਇੱਟਾਂ ਆਈਆਂ, ਰੇਤਾ ਆਇਆ, ਮਸ਼ੀਨਾਂ ਪੱਟ ਕੇ ਗਈਆਂ। ਪਰ ਉਹ ਬੰਦੇ ਅੱਜ ਜਦੋਂ ਅਸੀਂ ਕੰਪਲੇਂਟ ਕੀਤੀ ਤਾਂ ਮੁਲਾਜ਼ਮਾਂ ਨੂੰ ਇਹ ਸੀਗਾ ਵੀ ਤੁਸੀਂ ਉੱਪਰ ਕੰਪਲੇਂਟ ਕਰ ਦਿਓ। ਅਸੀਂ ਮੀਡੀਆ ਰਾਹੀਂ ਇਹੀ ਦੱਸਣਾ ਚਾਹੁੰਦੇ ਆ ਵੀ ਸੀਐਮ ਸਾਹਿਬ ਦਾ ਆਰਡਰ ਹੈ, pearl ਦੀ ਜ਼ਮੀਨ ਆ, ਕਿਸੇ ਮੇਰੀ ਨਹੀਂ, ਕਿਸੇ ਅਦਰ ਦੀ ਜ਼ਮੀਨ ਇਹ।
ਜੀ
ਇਹ ਤੇ ਕਿਸੇ ਦਾ ਕੋਈ ਹੱਕ ਨਹੀਂ ਹੈਗਾ, ਇਹ ਪਬਲਿਕ ਸਾਂਝੀ ਜ਼ਮੀਨ ਆ ਲੋਕਾਂ ਦੀ।
ਜੀ। ਤੁਸੀਂ ਜੀ ਪੁਲਿਸ ਚੌਂਕੀ ਜੋ ਪੈਂਦੀ ਹੈਗੀ ਆ ਨੇੜੇ, ਉੱਥੇ
ਹਾਂਜੀ,
Focal point,
ਗਏ ਸੀਗੇ, ਫੋਕਲ ਪੁਆਇੰਟ moga, ਤੇ ਤੁਸੀਂ ਕੀ ਤੁਹਾਡਾ ਰਾਬਤਾ ਹੋਇਆ, ਕੀ ਕਹਿੰਦੇ ਇੰਚਾਰਜ ਸਾਹਿਬ ਤੁਹਾਨੂੰ?
ਅਸੀਂ ਇੰਚਾਰਜ ਸਾਹਿਬ ਨੂੰ ਮਿਲੇ ਆ ਜੀ ਜਾ ਕੇ, ਉਹ ਕਹਿੰਦੇ ਤੁਹਾਡੇ ਕੋਲ ਕੀ ਅਧਿਕਾਰ ਆ, ਲੀਗਲ ਡਾਕੂਮੈਂਟ ਦਿਓ।
ਲੀਗਲ ਡਾਕੂਮੈਂਟ ਦਿਓ।
ਅੱਛਾ ਜੀ।
ਦੇਖੋ, ਲੀਗਲ ਡਾਕੂਮੈਂਟ ਵਿਜੀਲੈਂਸ ਕੋਲੇ ਆ, ਇਹਦੀ ਸੀਬੀਆਈ ਜਾਂਚ ਹੋਈ ਹੋਈ ਆ, ਸੁਪਰੀਮ ਕੋਰਟ ਨੇ ਆਰਡਰ ਕੀਤਾ ਹੋਇਆ, ਸਾਰੇ ਡਾਕੂਮੈਂਟ ਇੱਕ ਨੰਬਰ ਦੇ ਗਵਰਨਮੈਂਟ ਦੇ ਕੋਲੇ ਹੈਗੇ ਆ।
ਅੱਛਾ ਜੀ,
ਇਹਦੇ ਤੇ ਕੱਲਾ ਕੱਲਾ ਬੰਦਾ, ਮੈਂ ਜਾਂ ਕੋਈ ਹੋਰ ਕਸਟਮਰ ਨਹੀਂ ਡਾਕੂਮੈਂਟ ਲੈ ਕੇ ਤੁਰਿਆ ਫਿਰਦਾ, ਇਹ ਸਾਰੇ
ਠੀਕ,
ਜੇ ਸਾਡੀ ਆਪਦੀ ਪਰਸਨਲ ਹੋਵੇ ਤਾਂ ਫਿਰ ਤਾਂ ਸਾਡੇ ਕੋਲੇ ਹੋਵੇ ਨਾ ਉਹਦਾ ਡਾਕੂਮੈਂਟ।
ਸਰਕਾਰ ਦੇ ਧਿਆਨ 'ਚ
ਬਿਲਕੁਲ।
ਸਾਡੀ ਪਰਸਨਲ ਤਾਂ ਹੈ ਨਹੀਂ, ਅਸੀਂ ਤਾਂ ਜਥੇਬੰਦੀ ਦੇ ਨੁਮਾਇੰਦੇ, ਤਾਂ ਅਟੈਚ ਆ, ਕੰਪਨੀ ਦੀ ਜਗ੍ਹਾ ਵਾ।
ਇਹ ਅਟੈਚ ਆ।
ਸੁਪਰੀਮ ਕੋਰਟ ਨਾਲ ਅਟੈਚ ਹੈ ਇਹ।
ਉਹ ਉਹਨਾਂ ਨੇ ਮੁਲਾਜ਼ਮਾਂ ਦਾ ਇਹ ਪੱਖ ਸੀਗਾ ਵੀ ਪਤਾ ਨਹੀਂ ਕੀ ਉਹਨਾਂ ਦੇ ਪ੍ਰੈਸ਼ਰ ਸੀ ਉਹਨਾਂ ਦੇ ਉੱਪਰ ਜਾਂ ਕੋਈ ਉੱਤੋਂ ਕੋਈ ਅਧਿਕਾਰੀ ਦਾ ਇਨਵੋਲਵ ਹੈ ਵਿੱਚ ਇਹਦੇ ਚ।
ਇਹਦੇ ਵਿੱਚ ਕੋਈ ਪ੍ਰੈਸ਼ਰ ਆ ਜੀ ਉਸ ਬੰਦੇ ਦੇ ਨਾਲ, ਕੋਈ ਨਾ ਕੋਈ ਬੰਦਾ ਵਿੱਚ ਜਾਂ ਕੋਈ ਪੋਲੀਟੀਕਲ ਜਾਂ ਕੋਈ ਮਹਿਕਮੇ ਦਾ ਇਹਦੇ ਵਿੱਚ ਇਨਵੋਲਵ ਆ, ਉਹਦੇ ਪਿੱਛੇ ਆ, ਕਿਉਂਕਿ ਉਹ ਇੱਥੇ ਅੜਿਆ ਖਲੋਤਾ ਰਿਹਾ ਬੰਦਾ, ਇਕੱਲਾ ਹੀ ਸੀਗਾ, ਦੋ
ਹਾਂ, ਇਨਵੋਲਵ ਆ।
ਕੱਲਾ ਸੀਗਾ।
ਜਣੇ ਸੀ, ਇੱਕ ਡਰਾਈਵਰ ਸੀ ਉਹਦਾ, ਇੱਕ ਆਪ ਸੀ।
ਹਾਂਜੀ
ਉਸ ਤੋਂ ਬਾਅਦ ਜਦੋਂ ਤੁਸੀਂ ਆਏ ਹੋ, ਮੀਡੀਆ ਵਾਲੇ ਆਏ ਆ, ਫੇਰ ਉਹ ਮੀਡੀਆ ਤੋਂ ਵੇਖ ਕੇ ਫੇਰ ਉਹ ਭੱਜਿਆ ਇੱਥੋਂ, ਫੇਰ ਭੱਜਿਆ ਉਹ
ਜੀ, ਭੱਜ ਗਿਆ ਜੀ।
ਅਸੀਂ ਤਾਂ ਪ੍ਰਸ਼ਾਸਨ ਨੂੰ ਔਰ ਪੰਜਾਬ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜਿਹੜੀ ਸਾਡੀ ਪ੍ਰਾਪਰਟੀ ਆ ਵੀ ਇਸੇ ਤਰ੍ਹਾਂ ਬਚੀ ਰਹੇ, ਸਰਕਾਰ ਜਲਦੀ ਜਲਦੀ ਇਹਦਾ ਫੈਸਲਾ ਕਰਕੇ ਲੋਕਾਂ ਨੂੰ ਪੈਸਾ ਮੋੜੇ। ਪਬਲਿਕ ਬਹੁਤ ਪਰੇਸ਼ਾਨ ਜਿਨ੍ਹਾਂ ਦਾ ਪੈਸਾ ਲੱਗਿਆ ਹੋਇਆ।
ਤੁਸੀਂ ਜੀ ਅੱਗੇ ਹੁਣ ਜੋ ਉੱਚ ਅਧਿਕਾਰੀ ਹੈਗੇ ਆ, ਐਸਐਸਪੀ ਆ ਜਾਂ ਤੁਸੀਂ ਡੀਐਸਪੀ ਸਾਹਿਬ ਜੋ ਨਾਲ,
ਡਿਪਟੀ ਕਮਿਸ਼ਨਰ।
ਹਾਂਜੀ
ਉਹਨਾਂ ਨੂੰ ਤੁਸੀਂ ਰਾਬਤਾ ਕਰੋਗੇ ਜੀ, ਕੀ ਅੱਗੇ ਦਰਖਾਸਤ ਵਗੈਰਾ?
ਹਾਂਜੀ, ਅਸੀਂ ਅੱਜ ਹੀ ਉਹਨਾਂ ਕੋਲ ਰਾਬਤਾ ਕਰ ਰਹੇ ਹਾਂ ਔਰ ਜਿਵੇਂ ਇਸ ਤਰ੍ਹਾਂ ਸਾਡੀ ਜਥੇਬੰਦੀ ਆ ਔਰ ਸਾਡੇ ਉੱਪਰ ਹਾਈ ਫਾਰਮੇਸ਼ਨ ਦੇ ਸਟੇਟ ਲੈਵਲ ਦੇ ਅਧਿਕਾਰ ਹੈਗੇ ਬੰਦੇ ਸਾਡੇ ਜ਼ਿੰਮੇਵਾਰ,
ਬਿਲਕੁਲ ਅੱਜ ਹੀ ਕਰਾਂਗੇ।
ਹਾਂਜੀ,
ਉਹਨਾਂ ਨੂੰ ਅਸੀਂ ਮੈਸੇਜ ਦਿੱਤਾ ਔਰ ਉਹ ਬਾਈ ਮੇਲ ਲੀਗਲੀ ਤੌਰ ਤੇ ਵੀ ਮੇਲ ਦੇ ਰਾਹੀਂ ਵੀ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਮੈਸੇਜ ਭੇਜ ਰਹੇ ਆ। ਅਸੀਂ ਹੁਣ ਜਾ ਕੇ ਉੱਥੇ ਬਾਈ ਹੈਂਡ ਵੀ ਜਾਵਾਂਗੇ, ਬਾਈ ਫੁੱਟ ਵੀ ਜਾਵਾਂਗੇ।
ਤੁਹਾਨੂੰ ਲੱਗਦਾ ਵੀ ਪੁਲਿਸ ਤੁਹਾਡੀ ਕੋਈ ਸੁਣਵਾਈ ਕਰੇਗੀ ਜਾਂ ਜਿਸ ਤਰ੍ਹਾਂ ਕਾਫੀ ਟਾਈਮ ਹੋ ਗਿਆ ਉਹਨਾਂ ਤੁਹਾਨੂੰ ਲੜਾਈ ਲੜਦਿਆਂ ਨੂੰ, ਵੀ ਲਗਾਤਾਰ ਕਬਜ਼ਾ ਹੀ ਹੋ ਰਿਹਾ ਜ਼ਮੀਨਾਂ ਦੇ ਉੱਤੇ, ਪਰ ਕਦੇ ਤੱਕ ਪਰਲ ਕੰਪਨੀ ਸੁਣਵਾਈ ਤਾਂ ਹੋਈ ਨਹੀਂ ਗੀ।
ਅਸੀਂ ਸੀਐਮ ਸਾਹਿਬ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਇਹ ਧਿਆਨ ਦੇ ਵਿੱਚ ਆ, ਉਹਨਾਂ ਨੇ ਮੁੱਦਾ ਚੁੱਕਿਆ ਹੋਇਆ ਪਰਲ ਦਾ। ਪਰ ਇਹ 'ਚ ਇਹ ਨਹੀਂ ਕਦੇ ਵੀ ਹੋ ਸਕਦਾ ਵੀ ਕੋਈ ਜਾਣ ਕੇ ਕਬਜ਼ਾ ਕਰ ਜੇ। ਇਹ ਜ਼ਮੀਨ ਇੱਕ ਨੰਬਰ ਦੇ ਵਿੱਚ ਜ਼ਮੀਨ ਆ, ਇੱਕ ਨੰਬਰ ਦੇ ਵਿੱਚ ਰਜਿਸਟਰੀ ਹੋਈ ਹੈ, CLU ਪਾਸ ਹੋਇਆ ਦਾ ਬਕਾਇਦਾ। ਜੇ ਕੋਈ ਕਰੂਗਾ ਤੇ ਭਰੂਗਾ ਆਉਣ ਵਾਲੇ ਸਮੇਂ ਤੇ।
ਜੀ।
ਸੀਐਲਯੂ ਤੁਸੀਂ ਕਹਿ ਰਹੇ ਹੋ, ਸੀਐਲਯੂ ਪਾਸ ਹੋਇਆ, ਉਹ ਤੁਹਾਨੂੰ ਕਲੀਅਰ ਕਰ ਦਿਓ ਥੋੜ੍ਹਾ ਜਿਹਾ। ਸੀਐਲ ਕਿਵੇਂ ਕਹਿ ਕੀ ਕਹਿ ਰਹੇ
ਜਿਵੇਂ ਕਮਰਸ਼ੀਅਲ ਪਾਸ ਹੋਈ ਆ, ਜਿਹੜੀ ਇਹਦੀ ਰਜਿਸਟਰੀ ਹੋਈ ਸੀ ਕੰਪਨੀ ਨੇ, ਜੋ ਰਜਿਸਟਰੀ ਕਰਾਈ ਹੈ ਪਰਲ ਕੰਪਨੀ ਨੇ, ਇਹ ਜਦੋਂ ਰਜਿਸਟਰੀ ਕਰਾਈ ਹੈ ਕਮਰਸ਼ੀਅਲ ਦੇ ਵਿੱਚ ਕਰਾਈ ਹੋਈ ਆ, ਕਮਰਸ਼ੀਅਲ ਦੇ ਵਿੱਚ ਕਰਾਈ ਹੋਈ ਆ, ਇਹਦਾ ਬਕਾਇਦਾ ਸਾਰਾ ਕੁਝ ਪਾਸ ਹੋਇਆ ਹੋਇਆ।
ਕਮਰਸ਼ੀਅਲ ਦੇ ਵਿੱਚ?
ਇਹ ਨਹੀਂ ਗੱਲ ਵੀ ਇਹ ਵਿਕ ਨਹੀਂ ਸਕਦੇ,
ਇਹ ਵੇਚ ਨਹੀਂ ਸਕਦੀ, ਨਾਲੇ ਇੰਨਾ ਟੁਕੜਾ ਤਾਂ ਕਦੀ ਵੀ ਨਹੀਂ ਨਾ ਵੇਚ ਸਕਦੀ। ਪਰਲ ਕੰਪਨੀ ਤਾਂ ਮਤਲਬ ਵੀ ਉਹ ਹਜ਼ਾਰਾਂ ਮਤਲਬ ਵੀ ਦੇ ਵਿੱਚ ਹੀ ਕਰੋੜਾਂ ਦੇ
ਉਹ ਤਾਂ ਹੁਣ ਸਰਕਾਰ ਦੇਖੂਗੀ, ਜੋ ਜਿਨ੍ਹਾਂ ਨੇ ਪੈਸਾ ਨਿਵੇਸ਼
ਸਾਰਾ ਹੀ ਵਿਕੋ।
ਵਿੱਚ ਉਹਦੀ
ਹਾਂਜੀ
ਸਰਕਾਰ ਸੇਲ ਕਰੂ ਨਾ,
ਪ੍ਰਾਪਰਟੀ ਸੇਲ ਹੋਣੀ ਆ,
ਹਾਂਜੀ ਹਾਂਜੀ,
ਸਾਰੀ ਕਰੂਗੀ ਸੇਲ, ਉਦੋਂ ਬਾਅਦ ਜਿਨ੍ਹਾਂ ਦਾ ਨਿਵੇਸ਼ ਕੀਤਾ ਹੋਇਆ ਪੈਸਾ ਜੋ ਵਾਪਸ ਮੋੜਨਾ ਹੈਗਾ।
ਨਾ ਕਿ 10 ਮਰਲੇ ਦੀ ਕੋਈ ਸੇਲ ਹੋਣੀ ਆ।
ਸਰਕਾਰ ਇਸ ਚੀਜ਼ ਨੂੰ ਬਹੁਤ ਗੰਭੀਰਤਾ ਨਾਲ ਲੈ ਰਹੀ ਆ, ਕਾਰਵਾਈ ਹੋ ਰਹੀ ਹੈ, ਬਹੁਤ ਜਗ੍ਹਾ ਤੇ ਕਾਰਵਾਈ ਹੋ ਰਹੀ ਹੈ। ਜਿਹੜੀਆਂ ਇਹੋ ਜਿਹੀਆਂ ਜਗ੍ਹਾ ਕਿਤੇ ਅਣਦੇਖੀਆਂ ਕੀਤੀਆਂ ਹੋਈਆਂ, ਉਹਨਾਂ ਜਗ੍ਹਾ ਤੇ ਇਹੋ ਜਿਹੇ ਕੁਝ ਹੋ ਰਿਹਾ। ਪਰ ਅਸੀਂ ਜਿੱਥੇ ਵੀ ਪੂਰੇ ਪੰਜਾਬ ਦੇ ਕਸਟਮਰਾਂ ਨੂੰ ਇਹੀ ਕਹਿੰਦੇ ਆ, ਜਿੱਥੇ ਸਾਡੀ ਗੱਲ ਸੁਣਦੇ ਹੋਣ, ਜਿੱਥੇ ਇੱਥੇ ਪਰਲ ਦੀ ਪ੍ਰਾਪਰਟੀ ਪਈ ਆ ਭਰਾਵੋ, ਉਹਦੀ ਰਾਖੀ ਆਪਾਂ ਨੂੰ ਕਰਨੀ ਪੈਣੀ ਆ ਔਰ ਸਰਕਾਰ ਦੇ ਨਾਲ ਸਾਥ ਦੇਣਾ ਪੈਣਾ ਤਾਂ ਕਿ ਇਹੋ ਜਿਹੇ ਲਟੇਰੇ, ਇਹੋ ਜਿਹੇ ਜੋ ਜਗਾੜੂ ਬੰਦੇ ਆ, ਉਹ ਜ਼ਮੀਨ ਨਾ ਲੱਭ ਲੈਣ ਆਪਣੀ।
ਠੀਕ,
ਇਹਨਾਂ ਨੇ
ਹਾਂਜੀ, ਕੀ ਨਾਮ ਆ ਤੁਹਾਡਾ ਜੀ?
ਕੁਐਸਚਨ ਕਰੋ ਇੱਕ ਮਿੰਟ। ਮੈਂ
ਇੱਕ ਦੋ ਗੱਲਾਂ ਮੈਂ ਆਪ ਵੀ ਕਰਨੀਆਂ ਆਪਦੇ ਵੱਲੋਂ ਦੱਸੂਗਾ ਤੁਹਾਨੂੰ।
ਜੀ ਜੀ ਜੀ,
ਗਗੜਾ ਸਾਹਿਬ, ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਪਹਿਲਾਂ ਵੀ ਤੁਸੀਂ ਮੁੱਲਾਂਪੁਰ ਵੀ ਇਸ ਤਰ੍ਹਾਂ ਦਾ ਕਾਫੀ ਚਰਚਾ ਚੱਲੀ ਸੀ ਪਰਲ ਕੰਪਨੀ ਦੀ ਜ਼ਮੀਨ ਦੀ, ਉਸੇ ਤਰ੍ਹਾਂ ਅੱਜ ਮੋਗੇ ਦੇ ਵਿੱਚ ਵੀ ਉਹੀ ਰੌਲਾ ਪੈ ਰਿਹਾ ਪਰਲ ਕੰਪਨੀ ਦਾ ਕਿ ਵੀ ਇੱਥੇ ਵੀ ਹੁਣ ਦੇਖਿਆ ਜਾ ਰਿਹਾ ਵੀ ਨੀਹਾਂ ਭਰੀਆਂ ਗਈਆਂ ਵਾ।
ਹਾਂਜੀ,
ਤੇ ਦੱਸੋ ਵੀ ਤੁਹਾਡਾ ਮੇਨ ਦਰਸ਼ਕਾਂ ਦੇ ਅੱਗੇ ਵੀ ਕੀ ਕਹਿਣਾ ਚਾਹੁੰਦੇ ਆ ਵੀ ਤੁਹਾਡੀ ਕਿਉਂ ਨਹੀਂ ਸੁਣਵਾਈ ਹੋ ਰਹੀ ਅੱਜ ਤੱਕ?
ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਆਪ ਜੀ ਦਾ ਬਹੁਤ ਬਹੁਤ ਆਪ ਜੀ ਦੇ ਚੈਨਲ ਦਾ ਧੰਨਵਾਦ ਕਰਦਾ ਔਰ ਆਪ ਦੇ ਸੁਣਨ ਵਾਲੇ ਸਰੋਤਿਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਤੁਸੀਂ ਸਾਡੀ ਆਣ ਕੇ ਬਹੁਤ ਜਲਦ ਸਾਰ ਲਈ ਆ ਤਾਂ ਕਿ ਗਰੀਬ ਲੋਕਾਂ ਦਾ ਜਿਹੜਾ ਪੈਸਾ ਇਨਵੈਸਟ ਹੋਇਆ ਵਾ ਉਹਦੀ ਕੋਈ ਰਾਖੀ ਕਰ ਸਕੀਏ। ਸੋ ਜਿਹੜੀ ਗੱਲ ਰਹੀ ਹੈ ਇਸ ਗੱਲ ਦੀ, ਇਹ ਅਸੀਂ ਪਿਛਲੇ 8-9 ਸਾਲ ਤੋਂ ਇਸ ਚੀਜ਼ ਦੀ ਲੜਾਈ ਲੜ ਰਹੇ ਹਾਂ ਔਰ ਜਿੱਥੇ ਵੀ ਕਿਤੇ ਪ੍ਰਾਪਰਟੀ ਦੀ ਇਹਦੀ ਹੈਗੀ ਆ ਪਰਲ ਕੰਪਨੀ ਦੀ, ਉਹਦੀ ਅਸੀਂ ਦੇਖ ਰੇਖ ਰੱਖਦੇ ਹਾਂ ਵੀ ਕਿਤੇ ਕੋਈ ਮਤਲਬ ਵੀ ਕੋਈ ਕਬਜ਼ਾ ਤਾਂ ਨਹੀਂ ਹੋ ਰਿਹਾ, ਕੋਈ ਖੁਰਦ-ਬੁਰਦ ਤਾਂ ਨਹੀਂ ਹੋ ਰਹੀ, ਕਿਤੇ ਕੋਈ ਮਾਈਨਿੰਗ ਤਾਂ ਨਹੀਂ ਹੋ ਰਹੀ। ਇਸ ਤਰ੍ਹਾਂ ਦੀ ਅਸੀਂ ਜੇ ਕੋਈ ਸਾਨੂੰ ਇਨਫੋਰਮੇਸ਼ਨ ਮਿਲਦੀ ਆ ਤੇ ਅਸੀਂ ਉੱਚ ਅਧਿਕਾਰੀਆਂ ਤਾਈਂ ਉਹਦੀ ਜਾਣਕਾਰੀ ਪਹੁੰਚਾਉਂਦੇ ਹਾਂ, ਚਾਹੇ ਮੀਡੀਆ ਰਾਹੀਂ ਪਹੁੰਚਾਈਏ, ਚਾਹੇ ਐਪਲੀਕੇਸ਼ਨ ਵਗੈਰਾ ਦੇ ਕੇ ਅਸੀਂ ਡੀਸੀ ਸਾਹਿਬ ਨੂੰ ਉਹ ਦੇਈਏ। ਹੁਣ ਜਿਹੜੀ ਇੱਥੋਂ ਦੀ ਗੱਲ ਆਪਾਂ ਇੱਥੋਂ ਦੀ ਸਥਿਤੀ ਦੀ ਗੱਲ ਕਰੀਏ, ਇਹ ਪਿਛਲੇ 4-5 ਦਿਨ ਤੋਂ ਕੋਈ 18-19 ਤਰੀਕ ਤੋਂ ਇੱਥੇ ਇੱਕ ਬੰਦਾ ਨੀਹਾਂ ਪਟਵਾ ਗਿਆ ਔਰ ਇੱਟਾਂ ਲਵਾਈਆਂ। ਅਸੀਂ ਆਣ ਕੇ ਉਹਨੂੰ ਪੁੱਛਿਆ, ਉਹ ਆਪ ਬੰਦਾ ਸਾਨੂੰ ਮਿਲਿਆ ਨਹੀਂ, ਉਹਦਾ ਅਗਾਂਹ ਠੇਕੇਦਾਰ ਸੀਗਾ ਉਹ ਮਿਲਿਆ। ਉਹ ਠੇਕੇਦਾਰ ਨੇ ਮਤਲਬ ਸਾਨੂੰ ਨਾ ਉਹਦਾ ਨੰਬਰ ਦੇ ਰਿਹਾ, ਨਾ ਉਹਦਾ ਨਾਂ ਦੱਸ ਰਿਹਾ ਵੀ ਕੌਣ ਬੰਦਾ, ਕਹਿ ਦਿੰਦਾ ਇੱਥੇ ਹੀ ਫਿਰਦਾ, ਬਸ ਇੱਥੇ ਫਿਰਦਾ ਜੀ। ਅਸੀਂ ਉਹਨੂੰ 2-3 ਵਾਰੀ ਰੋਕਿਆ ਵੀ ਭਾਈ ਇਹ ਕੰਮ ਨਾ ਕਰ, ਵੀ ਇਹ ਪਰਲ ਕੰਪਨੀ ਦੀ ਪ੍ਰਾਪਰਟੀ ਆ, ਇਹ ਸੁਪਰੀਮ ਕੋਰਟ ਦੇ ਨਾਲ ਇਹ ਅਟੈਚ ਹੋਈ ਆ, ਲੋਡਾ ਕਮੇਟੀ ਦੇ ਅੰਡਰ ਆ ਇਹ, ਤੇ ਤੂੰ ਇਹ ਕੰਮ ਨਾ ਕਰ। ਉਹ ਕਹਿੰਦਾ ਉਹਨੇ ਇੱਕ ਫਰਜ਼ੀ ਬੰਦਾ ਕੋਈ ਪਿਆਰਾ ਸਿੰਘ ਨਾਂ ਦਾ ਦੱਸਿਆ ਵੀ ਪਿਆਰਾ ਸਿੰਘ ਦੇ ਨਾਂ ਤੋਂ ਮੈਂ ਇਹ ਕੋਈ ਫਰਜ਼ੀ ਉਹਨਾਂ ਡਾਕੂਮੈਂਟ ਬਣਾਏ ਆ ਤੇ ਜਿਹਦੇ ਨਾਲ ਉਹਨਾਂ ਨੇ ਮਤਲਬ ਵੀ ਇਹ ਕਹਿੰਦਾ ਵੀ ਮੈਂ 10 ਮਰਲੇ ਜਗ੍ਹਾ ਇਹ ਖਰੀਦੀ ਹੈਗੀ ਆ। ਪਰ ਜਦੋਂ ਇਹ ਨਾ ਹੀ ਹਟੇ, ਕੱਲ੍ਹ ਫੇਰ ਇਹਨਾਂ ਦੀਆਂ ਹੋਰ ਇੱਟਾਂ ਆ ਗਈਆਂ। ਫੇਰ ਅਸੀਂ ਅੱਜ ਅਸੀਂ ਤਾਂ ਉੱਤੇ ਆਪਣੇ ਰਾਬਤਾ ਕੀਤਾ, ਮੀਡੀਆ ਨਾਲ ਤੁਹਾਡੇ ਨਾਲ ਰਾਬਤਾ ਕੀਤਾ। ਫੇਰ ਜਦੋਂ ਇੱਥੇ ਲੇਬਰ ਆਣ ਕੇ ਲੱਗ ਗਈ, ਸਾਨੂੰ ਫਿਰ ਮੈਂ ਪਤਾ ਲੱਗਿਆ, ਆਣ ਕੇ ਵੇਖਿਆ ਅਸੀਂ, ਫੇਰ ਅਸੀਂ 100 ਨੰਬਰ ਤੇ ਫੋਨ ਕੀਤਾ। ਮੈਂ ਆਪਣੇ ਕੋਲੋਂ 100 ਨੰਬਰ ਤੇ ਫੋਨ ਕਰਕੇ ਮੈਂ ਇੱਥੇ ਮਤਲਬ ਵੀ ਉਹਨਾਂ ਨੇ ਮੈਨੂੰ ਫੋਨ ਆ ਗਿਆ ਆਪਣੇ ਥਾਣੇ ਦੇ ਵਿੱਚੋਂ ਮੁਲਾਜ਼ਮ ਦਾ, ਤੇ ਕਹਿੰਦੇ ਜੀ ਤੁਸੀਂ ਇਸ ਤਰ੍ਹਾਂ ਕਰਕੇ ਕੰਪਲੇਂਟ ਕੀਤੀ? ਮੈਂ ਕਿਹਾ ਜੀ ਹਾਂ ਕੀਤੀ ਆ। ਕਹਿੰਦੇ ਲੋਕੇਸ਼ਨ ਦੱਸੋ। ਮੈਂ ਲੋਕੇਸ਼ਨ ਦੱਸੀ। ਜਦੋਂ ਉਹ ਲੋਕੇਸ਼ਨ ਤੇ ਆਏ ਤੇ ਮੈਂ ਉਹਨਾਂ ਨੂੰ ਫੋਨ ਕੀਤਾ ਆਣ ਕੇ, ਤੇ ਕਹਿੰਦੇ ਵੀ ਅਸੀਂ ਇੱਥੇ ਫਲਾਨੀ ਜਗ੍ਹਾ ਤੇ ਖਲੋਤੇ ਹਾਂ, ਵੀ ਸਾਨੂੰ ਦੱਸੋ ਲੋਕੇਸ਼ਨ। ਮੈਂ ਦੱਸਤੀ। ਕਹਿਣ ਲੱਗੇ ਵੀ ਦੂਸਰਾ ਸਾਨੂੰ ਇਹ ਕੋਈ ਨਾ ਤੁਸੀਂ ਆਪਣਾ ਇਹ ਕੋਈ ਇੱਥੋਂ ਦਾ ਇਸ ਪ੍ਰਾਪਰਟੀ ਦਾ ਲੀਗਲ ਡਾਕੂਮੈਂਟ ਦਿਓ। ਮੈਂ ਕਿਹਾ ਭਾਜੀ ਲੀਗਲ ਡਾਕੂਮੈਂਟ ਮੇਰੇ ਕੋਲ ਕਿੱਥੋਂ ਹੋਊਗਾ? ਕੰਪਨੀ ਦੀ ਜਗ੍ਹਾ ਵਾ, ਸੁਪਰੀਮ ਕੋਰਟ ਨੇ ਬੈਨ ਕੀਤੀ ਆ, ਲੋਡਾ ਕਮੇਟੀ ਦੇ ਨਾਲ ਅਟੈਚ ਆ, ਮੇਰੇ ਕੋਲ ਇਹਦੇ ਕੋਲ ਕਿੱਥੋਂ? ਮੇਰੇ ਕੋਲ ਤਾਂ ਸੁਪਰੀਮ ਕੋਰਟ ਦੇ ਫੈਸਲੇ ਦੀ ਕਾਪੀ, ਉਹ ਤੁਹਾਨੂੰ ਮੈਂ ਦੇ ਦਿੰਦਾ, ਅਵੇਲੇਬਲ ਕਰ ਦਿੰਦਾ, ਉਹ ਮੇਰੇ ਕੋਲ ਆ। ਉਹ ਪਹਿਲਾਂ ਤਾਂ ਇੱਥੋਂ ਆ ਗਏ, ਮੁੜ ਕੇ ਰਸਤੇ 'ਚ ਹੀ ਆਣ ਕੇ ਖਲੋ ਗਏ, ਜਾਂ ਤਾਂ ਉਹਨਾਂ ਨੂੰ ਕਿਸੇ ਤੋਂ ਕਿਸੇ ਦਾ ਕੋਈ ਫੋਨ ਆ ਗਿਆ। ਮੁੜ ਕੇ ਉਹ ਜਦੋਂ ਦੂਜੀ ਵਾਰੀ ਫੋਨ ਕੀਤਾ ਤਾਂ ਮੁੜ ਕੇ ਉਹ ਨਾ ਥਾਂ ਮਤਲਬ ਲੋਕੇਸ਼ਨ ਤੇ ਆਉਣ ਤੋਂ ਕੰਨੀ ਕਤਰਾਉਂਦੇ ਸੀਗੇ। ਸਾਨੂੰ ਕਹਿੰਦੇ ਵੀ ਜਾ ਕੇ ਤੁਸੀਂ ਉੱਥੇ ਇੰਚਾਰਜ ਸਾਹਿਬ ਨਾਲ ਜਾ ਕੇ ਆਪਣਾ ਕੋਈ ਲਿਖਤੀ ਦਿਓ। ਅਸੀਂ ਜਦੋਂ ਇੰਚਾਰਜ ਸਾਹਿਬ ਕੋਲ ਗਏ ਤਾਂ ਇੰਚਾਰਜ ਸਾਹਿਬ ਨੇ ਵੀ ਸਾਨੂੰ ਇਹੀ ਜਵਾਬ ਦਿੱਤਾ ਜੀ ਤੁਸੀਂ ਸਾਨੂੰ ਕੋਈ ਇਹਦੀ ਪ੍ਰਾਪਰਟੀ ਦਾ ਕੋਈ ਲੀਗਲ ਡਾਕੂਮੈਂਟ ਦਿਓ, ਫਿਰ ਅਸੀਂ ਜਾਵਾਂਗੇ, ਨਹੀਂ ਤਾਂ ਅਸੀਂ ਉਵੇਂ ਵਰਨਾ ਨਹੀਂ ਜਾਵਾਂਗੇ, ਤੁਸੀਂ ਮਤਲਬ ਵੀ ਹੋਰ ਉੱਚ ਅਧਿਕਾਰੀਆਂ ਨਾਲ ਗੱਲ ਕਰੋ। ਮੈਂ ਕਿਹਾ ਜੀ ਕੋਈ ਨਹੀਂ, ਫਿਰ ਅਸੀਂ ਉੱਚ ਅਧਿਕਾਰੀਆਂ ਨਾਲ ਗੱਲ ਕਰਦੇ ਹਾਂ ਵੀ ਅਸੀਂ ਡੀਸੀ ਸਾਹਿਬ ਦੇ ਜਾ ਕੇ ਪੇਸ਼ ਹੁੰਦੇ ਹਾਂ, ਐਸਐਸਪੀ ਸਾਹਿਬ ਦੇ ਜਾ ਕੇ ਪੇਸ਼ ਹੁੰਦੇ ਹਾਂ, ਉੱਥੇ ਐਪਲੀਕੇਸ਼ਨ ਦਿੰਦੇ ਹਾਂ। ਬਾਕੀ ਨਾਲ ਅਸੀਂ ਇਹ ਵੀ ਦੇਵਾਂਗੇ ਵੀ ਅਸੀਂ ਲੋਕਲ ਚੌਂਕੀ ਨਾਲ ਰਾਬਤਾ ਕੀਤਾ ਸੀ, ਉਹਨਾਂ ਨੇ ਸਾਨੂੰ ਆਹ ਜਵਾਬ ਦਿੱਤਾ। ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਅਸੀਂ ਇੱਥੇ ਆਣ ਕੇ ਆਏ ਹਾਂ, ਮੀਡੀਆ ਦੇ ਸਾਹਮਣੇ ਆਏ, ਉਹ ਬੰਦਾ ਸੀਗਾ, ਜਦੋਂ ਉਹਨਾਂ ਮੀਡੀਆ ਤੇ ਮਾਈਕ ਵੇਖੇ, ਉਸੇ ਟਾਈਮ ਉਹਨੇ ਗੱਡੀ ਦੇ ਵਿੱਚ ਬਹਿਣ ਦੀ ਕੋਸ਼ਿਸ਼ ਕੀਤੀ ਤੇ ਇੱਥੋਂ ਤੁਰਨ ਦੀ ਕੋਸ਼ਿਸ਼ ਕੀਤੀ। ਮੀਡੀਆ ਨੇ ਜਵਾਬ ਲੈਣ ਦੀ ਉਹ ਤੋਂ ਕੋਸ਼ਿਸ਼ ਕੀਤੀ, ਪਰ ਪਤਾ ਨਹੀਂ ਉਹਨੇ ਮੀਡੀਆ ਨੂੰ ਕੋਈ ਜਵਾਬ ਦਿੱਤਾ ਜਾਂ ਨਹੀਂ ਦਿੱਤਾ ਕਿ ਜਾਂ ਉਵੇਂ ਚਲੇ ਗਿਆ ਵਾ। ਇਹ ਇੱਥੋਂ ਦੀ ਇਨਫੋਰਮੇਸ਼ਨ ਆ। ਹੁਣ ਇਹ ਲੇਬਰ ਆ ਜਿਹੜੀ ਆ ਪੂਰੀ ਜਾਂਦੀ ਆ, ਉਹ ਨਿਉਆਂ ਜਿਹੜੀਆਂ ਪੁੱਟੀਆਂ ਸੀ ਉਹ ਭਰਦੇ ਪਏ ਆ।
ਨਿਉਆਂ ਭਰਦੇ ਆ।
ਤੇ ਇਹ ਜਿਹੜੀ ਲੇਬਰ ਆ, ਲੇਬਰ ਨੂੰ ਕਿਹਾ ਵੀ ਜਾਂ ਤਾਂ ਆਪਦਾ ਸਮਾਨ ਚੁੱਕ ਲਓ ਇੱਥੋਂ ਸਾਰਾ 1 ਘੰਟੇ 2 ਘੰਟੇ ਦੇ ਵਿੱਚ, ਤੇ ਨਹੀਂ ਤਾਂ ਜਿਵੇਂ ਟਰਾਲੀਆਂ ਟਰੂਲੀਆਂ ਨੇ ਉਹ ਪਾਣੀ ਵਾਲੀ ਟੈਂਕੀ ਖਲੋਤੀ ਆ।
ਇੱਕ ਚੀਜ਼ ਆ, ਜਿਸ ਤਰ੍ਹਾਂ pearl ਕੰਪਨੀ ਜਦੋਂ ਪ੍ਰਾਪਰਟੀਆਂ ਦੱਸ ਰਹੇ ਹੋ, ਤੁਹਾਨੂੰ ਕੀ ਲੱਗਦਾ ਵੀ ਕਿ ਇਹ ਸਿਆਸੀ ਸ਼ਹਿ ਦੇ ਉੱਤੇ ਕਬਜ਼ੇ ਹੋ ਰਹੇ ਆ?
ਵੇਖੋ ਜੀ, ਕਿਸੇ ਸ਼ਹਿ ਤੋਂ ਬਗੈਰ ਤਾਂ ਕਬਜ਼ਾ ਨਹੀਂ ਹੁੰਦਾ। ਜੀਟੀ ਰੋਡ ਦਾ ਫਰੰਟ ਹੈ, ਵੇਖੋ ਉਹਨੇ ਫਰੰਟ ਮੰਨ ਲਿਆ ਅੱਗੋਂ 20-25 ਫੁੱਟ ਫਰੰਟ ਮੰਨ ਲਿਆ, ਕਿਸੇ ਦੀ ਸ਼ਹਿ ਤੋਂ ਤਾਂ ਬਗੈਰ ਨਹੀਂ।
ਜੀ ਜੀ
ਹੁਣ ਪੁਲਿਸ ਆ ਗਈ, ਪੁਲਿਸ ਦੀ ਆਣ ਕੇ ਗੱਡੀ ਇੱਥੇ ਖਲੋਤੀ ਰਹੀ ਆ ਤੇ ਉਹ ਬੰਦਾ ਫੇਰ ਵੀ ਖਲੋਤਾ ਰਿਹਾ।
ਬਿਲਕੁਲ ਬਿਲਕੁਲ।
ਉਹਦਾ ਮਤਲਬ ਉਹਦੇ ਮਗਰ ਪਿੱਛੇ ਕਿਸੇ ਅਫਸਰ ਦਾ ਹੱਥ ਹੈ।
ਪਰ ਗਗੜਾ ਸਾਹਿਬ ਜੀ, ਗੱਲ ਇਸ ਤਰ੍ਹਾਂ ਵਾ, ਜਿੱਥੇ ਵੀ pearl ਕੰਪਨੀ ਦੀ ਕੋਈ ਜਗ੍ਹਾ ਪਈ ਆ, ਆਪਾਂ ਕਿੱਥੇ ਕਿੱਥੇ ਕਹਿੰਦੇ ਹੁੰਦੇ ਰਾਖੀ ਕਰਦੇ ਫਿਰਾਂਗੇ।
ਹਾਂਜੀ ਹਾਂਜੀ
ਇਹ ਸਰਕਾਰ ਨੂੰ ਨਹੀਂ ਚਾਹੀਦਾ ਇਹਦੇ ਵਿੱਚ ਕਹਿੰਦੇ ਸਿੱਧੇ ਤੌਰ ਤੇ ਜਿਵੇਂ ਬੋਰਡ ਵਗੈਰਾ ਕੋਈ ਲਾਏ ਜਾਣ ਵੀ ਜਿੱਥੇ ਕੋਈ ਰਾਖੀ ਹੋ ਸਕੇ?
ਹਾਂਜੀ ਹਾਂਜੀ। ਵੇਖੋ ਜੀ, ਸਰਕਾਰ ਇਹਦੇ ਵਿੱਚ ਇਨਵੋਲਵ ਹੈਗੀ ਆ, ਜਿੱਥੇ ਉਹਨੂੰ ਕੋਈ ਇਨਫੋਰਮੇਸ਼ਨ ਮਿਲਦੀ ਆ ਉੱਥੇ ਕੁਝ ਨਾ ਕੁਝ ਕਰਦੀ ਆ। ਪਿੱਛੇ ਜੇ ਤੁਸੀਂ ਵੇਖਿਆ ਹੋਣਾ, ਬੜੀ ਖਬਰ ਚੱਲੀ ਸੀਗੀ ਬਠਿੰਡਾ ਦੇ ਵਿੱਚ, ਉਹਨਾਂ ਨੇ ਜਿਹੜੀ ਇਸ ਤਰ੍ਹਾਂ ਦੀ ਪ੍ਰਾਪਰਟੀ ਸੀ, ਪ੍ਰਾਪਰਟੀ ਨੇ ਅਟੈਚ, ਉਹਨਾਂ ਨੇ ਬਿਲਡਿੰਗ ਢਾਈ ਹੈਗੀ ਉੱਥੇ ਆਪਣੀ ਬਲਡੋਜ਼ਰ ਲਿਆਣ ਕੇ ਉੱਥੋਂ ਦੀ ਉਹ ਪ੍ਰਾਪਰਟੀ ਢਾਈ ਆ, ਉਹਨੂੰ ਖਾਲੀ ਕਰਵਾਇਆ ਗਿਆ। ਜਿੱਥੇ ਉਹਨਾਂ ਨੂੰ ਇਨਫੋਰਮੇਸ਼ਨ ਮਿਲਦੀ। ਵੇਖੋ ਇੰਨੀਆਂ ਇੰਨੀਆਂ ਸਾਰੀਆਂ ਪ੍ਰਾਪਰਟੀਆਂ ਕਿ ਹੁਣ ਵੇਖੋ ਜੇ ਸਰਕਾਰ ਕਹੇ ਵੀ ਇੱਥੇ ਰਾਖੀ ਬਹਾ ਦੇਵੇ ਜਾਂ ਕੋਈ ਗਨਮੈਨ ਇੱਥੇ ਬਾਡੀਗਾਰਡ ਬਹਾ ਦੇ, ਨਹੀਂ ਬਹਾ ਸਕਦੀ।
ਨਹੀਂ, ਬੋਰਡ ਤਾਂ ਲਾ ਸਕਦੀ ਨਾ ਸਰਕਾਰ।
ਬੋਰਡ ਵਗੈਰਾ ਲਾ ਸਕਦੀ ਆ। ਬੋਰਡ ਵੇਖ, ਬੋਰਡ ਲਾਏ ਸੀਗੇ, ਲੋਡਾ ਕਮੇਟੀ ਨੇ ਬੋਰਡ ਲਾਏ ਸੀ ਕਈ ਥਾਈਂ, ਭਾਈ ਲੋਕਾਂ ਨੇ ਉੱਥੋਂ ਪੱਟ ਕੇ ਉਰਦ ਕੁਰਦ ਕਰ ਦਿੰਦੇ ਆ। ਹੁਣ ਬੋਰਡਾਂ ਦੀ ਰਾਖੀ ਕੌਣ ਪਵੇ?
ਨਹੀਂ, ਬਿਲਕੁਲ ਬਿਲਕੁਲ
ਬੋਰਡਾਂ ਦੀ ਰਾਖੀ ਕੌਣ ਪਵੇ? ਜਿੱਥੇ ਬੋਰਡ ਲੱਗੇ ਸੀ, ਇੱਥੇ ਵੀ ਬੋਰਡ ਲੱਗਿਆ ਸੀਗਾ, pearl ਕੰਪਨੀ ਦਾ ਲੱਗਿਆ ਸੀਗਾ, ਪਰ ਇੱਥੇ ਕੰਧ ਨਹੀਂ ਛੱਡੀ, ਕੰਧ ਦੀ ਇੱਕ ਇੱਟ ਨਹੀਂ ਛੱਡੀ।
ਜੀ।
ਇੱਥੇ 9 ਫੁੱਟ ਉੱਚੀ ਕੰਧ ਸੀਗੀ, ਗੇਟ ਸੀਗਾ, ਉਹ ਜਿੱਥੇ ਗੁੱਠ ਆ ਉਹ ਗੁੱਠ ਦੇ ਉੱਤੇ ਗੇਟ ਸੀਗਾ, ਉੱਥੇ ਗੇਟ ਛੱਡਿਆ ਸੀ ਇਸ ਅੰਦਰ ਜਾਣ ਵਾਸਤੇ। ਉਹ ਗੇਟ ਵੀ ਉਹ ਥੰਬੜੇ ਢਾਏ ਪਏ ਆ, ਅੱਜ ਵੀ ਉਹਦੀ ਉਹ ਬੁਰਜੀ ਉਵੇਂ ਤੁਹਾਨੂੰ ਤੁਸੀਂ ਉਹਦੇ ਕੈਮਰਾ ਲਾ ਕੇ ਵੇਖ ਸਕਦੇ ਹੋ।
ਗਗੜਾ ਸਾਹਿਬ ਜੀ, ਲਾਸਟ ਦੇ ਵਿੱਚ ਕੀ ਤੁਸੀਂ ਮੰਗ ਚਾਹੁੰਦੇ ਜੀ ਮੇਨ?
ਅਸੀਂ ਮੰਗ ਇਹ ਚਾਹੁੰਦੇ ਆ ਵੀ ਇਹ ਜਿਹੜਾ ਇਹਦੇ ਵੱਲ ਧਿਆਨ ਦਿੱਤਾ ਜਾਵੇ ਗਵਰਨਮੈਂਟ ਨੂੰ, ਔਰ ਜਲਦੀ ਤੋਂ ਜਲਦੀ ਜਿਹੜੇ ਨਿਵੇਸ਼ਕ 8-9 ਸਾਲ ਤੋਂ ਹਾੜੇ ਕੱਢਦੇ ਪਏ ਆ, ਉਹਨਾਂ ਦੀ ਫਰਿਆਦ ਸੁਣੀ ਜਾਵੇ। ਇਸ ਪ੍ਰਾਪਰਟੀ ਨੂੰ ਕਿਸੇ ਬਿਲੇ ਲਾ ਕੇ, ਕਿਸੇ ਨੂੰ ਦੇ ਕੇ, ਜਾਂ ਸਰਕਾਰ ਆਪਦੇ ਹੀ ਅੰਡਰ ਕਰਕੇ ਲੋਕਾਂ ਨੂੰ ਇਹਦਾ ਪੈਸਾ ਜਿਹੜਾ ਉਹ ਦਿੱਤਾ ਜਾਵੇ, ਤਾਂ ਕਿ ਲੋਕਾਂ ਦੀ ਇਹ ਫਰਿਆਦ ਸੁਣੀ ਜਾਵੇ।
ਠੀਕ, ਧੰਨਵਾਦ।